7 ਮੈਂਬਰੀ ਕਮੇਟੀ ਨੂੰ 5 ਮੈਂਬਰੀ ਕਰ ਸਕਦਾ ਹੈ ਜਾਂ ਹੁਕਮਨਾਮੇ ਲਾਗੂ ਨਹੀਂ ਹੋਣ ਦੇ ਰਿਹਾ, ਤੇ ਫਿਰ ਕੀ ਉਹ ਸਰਬੱਤ ਖਾਲਸਾ ਸੱਦਣ ਦੇਣਗੇ ਇਹਨਾਂ ਪ੍ਰੈਸ਼ਰਸ ਦੇ ਅਧੀਨ ਕਿ ਨਹੀਂ?
ਜਦੋਂ 2015 ਵਿੱਚ ਇਹਨਾਂ ਦੀ ਸਰਕਾਰ ਸੀ ਔਰ ਤੂਤੀ ਬੋਲਦੀ ਸੀ, ਸਰਬੱਤ ਖਾਲਸਾ ਤਾਂ ਉਦੋਂ ਵੀ ਹੋ ਗਿਆ ਸੀ, ਹਨਾ।
ਹੂੰ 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 ਜੀ।
ਸੋ ਜਦੋਂ ਸਰਕਾਰ ਹੁੰਦਿਆਂ ਲੱਖ 1.5 ਲੱਖ ਜਾਂ 2 ਲੱਖ ਬੰਦਾ ਆ ਸਕਦਾ, ਕੋਈ 5 ਲੱਖ ਜਾਂ 7 ਲੱਖ, ਡਜ਼ਨਟ ਮੈਟਰ ਗਿਣਤੀ ਕੀ ਸੀ।
ਹੂੰ ਹੂੰ ਕੁਛ ਨਹੀਂ ਸੀ ਕਰ ਸਕੇ ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਜਦੋਂ ਸਕਸੈਸਫੁਲੀ ਸਰਬੱਤ ਖਾਲਸਾ ਹੋ ਸਕਦਾ ਤਾਂ ਅੱਜ ਕਿਉਂ ਨਹੀਂ ਹੋ ਸਕਦਾ?
ਹੂੰ ਹੂੰ
ਇਹ ਤਾਂ ਸਿਰਫ ਸਰਕਾਰ ਦੇ ਸਿਰ ਤੇ ਜ਼ੋਰ ਲਾਉਂਦੇ ਆ ਨਾ ਵੀ ਪੁਲਿਸ ਪਾ ਦਿਓ, ਜਥਿਆਂ ਨੂੰ ਰੋਕ ਲਓ, ਇਹ ਕਰ ਦਿਓ, ਲੋਕਾਂ ਨੂੰ ਡਰਾ ਲਓ, ਗ੍ਰਿਫਤਾਰ।
ਜੀ।
ਪੰਥ ਨੇ ਬਹੁਤ ਔਕੜਾਂ ਝੱਲੀਆਂ, ਲੋਕਾਂ ਦੇ ਪਰਿਵਾਰ ਰੁਲ ਗਏ, ਬੱਚੇ ਛੋਟੇ ਛੋਟੇ ਸੀਗੇ ਜਿਨ੍ਹਾਂ ਦੇ ਮਾਂ-ਬਾਪ ਸ਼ਹੀਦ ਹੋ ਗਏ ਦੋਨੋਂ, ਹਨਾ।
ਹੂੰ ਹੂੰ
ਛੋਟੇ ਛੋਟੇ ਬੱਚੇ ਕਿਵੇਂ ਪਲੇ ਨੇ, ਕਿਸ ਤਰ੍ਹਾਂ ਉਹਨਾਂ ਦੀ ਪਰਵਰਿਸ਼ ਹੋਈ ਹੈ, ਬਹੁਤ ਕੁਝ ਪੰਥ ਨੇ ਸਹਿਆ। ਜੇ ਆਮ ਘਰਾਂ ਦੇ ਲੋਕ ਆਪਣਾ ਆਪ ਆਪਣਾ ਜੀਵਨ ਵਾਰ ਸਕਦੇ ਆ ਪੰਥ ਲਈ, ਤਾਂ ਜਥੇਦਾਰ ਸਾਹਿਬ ਸਾਨੂੰ ਲੱਗਦਾ ਓਨੀ ਇਨਸਿਕਿਉਰ ਪੋਜੀਸ਼ਨ ਵਿੱਚ ਨਹੀਂ ਨੇ। ਵਿਸਾਖੀ ਤੱਕ ਜਾਂਦਿਆਂ ਜਾਂਦਿਆਂ ਇਹਨਾਂ ਨੇ ਬਹੁਤ ਹਮਲਾਵਰ ਹੋ ਜਾਣਾ। ਸੋ ਸਰਬੱਤ ਖਾਲਸਾ ਸੱਦ ਕੇ ਪੰਥ ਦਾ ਜਜ਼ਬਾ ਬਹਾਲ ਕਰੋ ਔਰ ਜਿਹੜੇ 10-12 ਬੰਦੇ ਗੜਬੜ ਕਰ ਰਹੇ ਹੈਗੇ ਆ ਉਹਨਾਂ ਨੂੰ ਪੰਥ ਚੋਂ ਮੈਨੂੰ ਲੱਗਦੀ ਹੈ ਵੀ ਬਾਹਰ ਹੁਣ ਛੇਕ ਦੇਣਾ ਚਾਹੀਦਾ।
ਹੂੰ
ਹੁਣ ਬਹੁਤ ਬਹੁਤ ਹੋ ਗਿਆ, ਹੁਣ ਪੋਲੀਟੀਕਲੀ ਨਹੀਂ, ਹੁਣ ਤਾਂ ਪੰਥਕ ਤੌਰ ਤੇ, ਕਿਉਂਕਿ ਬਹੁਤ ਟਾਈਮ ਦੇ ਲਿਆ ਆਪਾਂ ਨੇ।
ਹੂੰ ਜੀ। ਦਿੱਲੀ ਦੇ ਵਿੱਚ ਹਾਈ ਕੋਰਟ ਦੇ ਜੱਜ ਦੀ ਲੋਕਪਾਲ ਵੱਲੋਂ ਜੇ ਆਪਾਂ ਕਹੀਏ ਕਿ ਜਾਂਚ ਕੀਤੀ ਜਾ ਰਹੀ ਸੀ, ਕਿਸੇ ਮਸਲੇ ਤੇ ਜੱਜ ਦੀ ਕੰਪਲੇਂਟ ਆਈ ਹੋਈ ਸੀ, ਉਸ ਨੂੰ ਲੈ ਕੇ ਇਹ ਜਾਂਚ ਹੋ ਰਹੀ ਸੀ। ਜਦੋਂ ਸੁਪਰੀਮ ਕੋਰਟ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਸੁਪਰੀਮ ਕੋਰਟ ਦੇ ਵੱਲੋਂ ਸੋ ਮੋਟੋ ਨੋਟਿਸ ਜਿਹੜਾ ਹੈ ਆਪਣੇ ਆਪ ਹੀ ਜਿਹੜੀ ਕਾਰਵਾਈ ਕਰਦਿਆਂ ਹੋਇਆਂ ਕਾਫੀ ਸਖਤ ਟਿੱਪਣੀਆਂ ਜਿਹੜੀਆਂ ਨੇ ਇਸ ਦੇ ਸੰਬੰਧ ਦੇ ਵਿੱਚ ਕੀਤੀਆਂ ਗਈਆਂ। ਜੇ ਅਸੀਂ ਇਸ ਨੂੰ ਸਿੱਖ ਸੰਦਰਭ ਦੇ ਵਿੱਚ ਜਾਂ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੀ ਅੱਜ ਦੀ ਪ੍ਰੈਸ ਕਾਨਫਰੰਸ ਹੋਈ ਹੈ ਉਸ ਨੂੰ ਜੇ ਮੁਲਾਂਕਣ ਕਰਕੇ ਦੇਖਣਾ ਹੋਵੇ, ਕੀ ਕਹੋਗੇ?
ਜਿਹੜਾ ਲੋਕਪਾਲ ਹੁੰਦਾ, ਇੱਕ ਅਫਸਰ ਹੁੰਦੇ ਆ, 4-5 ਆਫੀਸਰ, ਉਹ ਕਿਸੇ ਵੀ ਆਫੀਸਰ ਦੇ ਖਿਲਾਫ ਜਾਂ ਪੋਲੀਟੀਸ਼ੀਅਨ ਦੇ ਖਿਲਾਫ ਜੇ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਆਈ ਹੋਵੇ ਉਹਦੀ ਜਾਂਚ ਕਰਦੇ ਹੈਗੇ ਆ।
ਹੂੰ ਹੂੰ ਹੂੰ
ਸੋ ਉਹਨਾਂ ਨੇ ਇੱਕ ਦਿੱਲੀ ਹਾਈ ਕੋਰਟ ਦੇ ਜੱਜ ਦੇ ਖਿਲਾਫ ਜਾਂਚ ਸ਼ੁਰੂ ਕਰੀ ਸੀ।
ਹੂੰ
ਸੁਪਰੀਮ ਕੋਰਟ ਨੇ ਇੱਕਦਮ ਨੋਟਿਸ ਲੈਂਦਿਆਂ ਉਹ ਸਾਰੀ ਜਾਂਚ ਨੂੰ ਰੋਕਿਆ ਔਰ ਕਿਹਾ ਵੀ ਕਿਸੇ ਵੀ ਅਧਿਕਾਰੀ ਕੋਲ ਇਹ ਹੱਕ ਨਹੀਂ ਹੈ ਉਹ ਕਿਸੇ ਜੱਜ ਦੇ ਖਿਲਾਫ ਜਾਂਚ ਕਰ ਸਕੇ।
ਹੂੰ ਹੂੰ
It means Shiromani committee ਦੇ ਛੋਟੇ-ਛੋਟੇ ਮੁਲਾਜ਼ਮਾਂ ਜਾਂ ਅਫਸਰਾਂ ਕੋਲ ਕੋਈ ਵੀ ਹੱਕ ਨਹੀਂ ਹੈ ਵੀ ਉਹ ਸਿੰਘ ਸਾਹਿਬਾਨ ਦੇ ਖਿਲਾਫ ਜਾਂਚ ਕਰਨ।
ਜੀ ਜੀ।
ਸੋ ਜੇ ਸੁਪਰੀਮ ਕੋਰਟ ਇਹ ਕਹਿ ਸਕਦੀ ਹੈ ਵੀ ਜੱਜਾਂ ਦੇ ਖਿਲਾਫ ਸਿਰਫ ਜੱਜ ਹੀ ਜਾਂਚ ਕਰਨਗੇ, ਅਸੀਂ ਸੁਪਰੀਮ ਕੋਰਟ ਦੇਖੇਗੀ, it means Akal Takht ਦੇਖੇਗਾ ਜੇ ਉਸ ਭਾਵਨਾ ਨੂੰ ਦੇਖਣਾ ਹੋਵੇ ਨਾ।
ਹੂੰ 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 ਜੀ ਜੀ ਜੀ।
ਹਾਲਾਂਕਿ ਅਕਾਲ ਤਖਤ ਦਾ ਰੁਤਬਾ ਇੱਕ ਅਦਾਲਤ ਹੀ ਨਹੀਂ ਹੈ, ਹਨਾ, ਇਹ ਬਹੁਤ ਵੱਡਾ ਜਿਹੜਾ ਇੱਕ ਰੂਹਾਨੀ ਰੁਤਬਾ ਹੈ।
ਅਦਾਲਤਾਂ ਨਾਲੋਂ ਤੇ ਬਹੁਤ ਜ਼ਿਆਦਾ ਉੱਤੇ। ਹੂੰ ਹੂੰ
ਪਰ ਜੇ ਕੰਪੈਰੀਜ਼ਨ ਕਰਨ ਲਈ ਅਸੀਂ ਦੱਸਦੇ ਹੈਗੇ ਹਾਂ ਵੀ ਇਸ ਲਈ ਪੰਜ ਸਿੰਘ ਸਾਹਿਬਾਨ ਦੇ ਖਿਲਾਫ ਜਿਹੜੀ ਸ਼ਿਕਾਇਤ ਆਈ ਹੈ ਉਹ ਬਾਕੀ ਦੇ ਪੰਜ ਸਿੰਘ ਸਾਹਿਬਾਨ ਹੀ ਕਰ ਸਕਦੇ, ਜਿਹਨੂੰ ਉਹਨਾਂ ਵਿੱਚੋਂ ਜੇ ਕਿਸੇ ਦੇ ਖਿਲਾਫ ਆਈ ਹੈਗੀ ਆ, ਸੋ ਉਹ ਬਾਕੀ ਦੇ ਪੰਜ ਸਿੰਘ ਸਾਹਿਬਾਨ ਹੀ ਕਰ ਸਕਦੇ ਆ।
ਜੀ।
ਸ਼੍ਰੋਮਣੀ ਕਮੇਟੀ ਨੈਤਿਕ ਤੌਰ ਤੇ ਗਲਤ ਇਨਫੋਰਮੇਸ਼ਨ ਦੇ ਰਹੀ ਆ।
ਕੁਝ ਸਿੱਖ ਜਥੇਬੰਦੀਆਂ ਦੇ ਵੱਲੋਂ ਬਕਾਇਦਾ akal takth sahib ਤੇ ਸਰਬੱਤ ਖ਼ਾਲਸਾ ਸੱਦਣ ਦੀ ਮੰਗ ਵੀ ਕੀਤੀ ਜਾ ਰਹੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਇਹਨਾਂ ਹਾਲਾਤਾਂ ਦੇ ਵਿੱਚ ਕੀ ਸਰਬੱਤ ਖ਼ਾਲਸਾ ਸੱਦਿਆ ਜਾਣਾ ਚਾਹੀਦਾ ਹੈ ਜਾਂ ਆਪਾਂ ਕਹਿ ਲਈਏ ਕਿ ਕੀ ਸੱਦਿਆ ਜਾ ਸਕਦਾ? ਕਿਉਂਕਿ ਜਿਹੜਾ ਧੜਾ 7 ਮੈਂਬਰੀ ਕਮੇਟੀ ਨੂੰ 5 ਮੈਂਬਰੀ ਕਰ ਸਕਦਾ ਹੈ ਜਾਂ ਹੁਕਮਨਾਮੇ ਲਾਗੂ ਨਹੀਂ ਹੋਣ ਦੇ ਰਿਹਾ, ਤੇ ਫਿਰ ਕੀ ਉਹ ਸਰਬੱਤ ਖ਼ਾਲਸਾ ਸੱਦਣ ਦੇਣਗੇ ਇਹਨਾਂ ਪ੍ਰੈਸ਼ਰਸ ਦੇ ਅਧੀਨ ਕਿ ਨਹੀਂ?
ਜਦੋਂ 2015 ਵਿੱਚ ਇਹਨਾਂ ਦੀ ਸਰਕਾਰ ਸੀ ਔਰ ਤੂਤੀ ਬੋਲਦੀ ਸੀ, ਸਰਬੱਤ ਖ਼ਾਲਸਾ ਤਾਂ ਉਦੋਂ ਵੀ ਹੋ ਗਿਆ ਸੀ, ਹਨਾ।
ਹੂੰ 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 ਜੀ।
ਸੋ ਜਦੋਂ ਸਰਕਾਰ ਹੁੰਦਿਆਂ ਲੱਖ 1.5 ਲੱਖ ਜਾਂ 2 ਲੱਖ ਬੰਦਾ ਆ ਸਕਦਾ, ਕੋਈ 5 ਲੱਖ ਜਾਂ 7 ਲੱਖ, ਡਜ਼ਨਟ ਮੈਟਰ ਗਿਣਤੀ ਕੀ ਸੀ।
ਹੂੰ ਹੂੰ ਕੁਛ ਨਹੀਂ ਸੀ ਕਰ ਸਕੇ ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਜਦੋਂ ਸਕਸੈਸਫੁਲੀ ਸਰਬੱਤ ਖ਼ਾਲਸਾ ਹੋ ਸਕਦਾ ਤਾਂ ਅੱਜ ਕਿਉਂ ਨਹੀਂ ਹੋ ਸਕਦਾ?
ਹੂੰ
ਇਹ ਤਾਂ ਸਿਰਫ ਸਰਕਾਰ ਦੇ ਸਿਰ ਤੇ ਜ਼ੋਰ ਲਾਉਂਦੇ ਆ ਨਾ ਵੀ ਪੁਲਿਸ ਪਾ ਦਿਓ, ਜਥਿਆਂ ਨੂੰ ਰੋਕ ਲਓ, ਇਹ ਕਰ ਦਿਓ, ਲੋਕਾਂ ਨੂੰ ਡਰਾ ਲਓ, ਗ੍ਰਿਫਤਾਰ ਕਰ ਲਓ।
ਹੂੰ ਜੀ। ਪਰ ਜਥੇਦਾਰ ਸਾਹਿਬ ਕੀ ਕਾਲ ਕਰਨਗੇ? ਕਿਉਂਕਿ ਉਦੋਂ ਵੀ ਆਪਾਂ ਦੇਖਿਆ, ਉਦੋਂ ਤੇ ਸਾਰੇ ਸਿਸਟਮ ਨੂੰ ਰੱਦ ਕਰਕੇ ਇੱਕ ਵੱਖਰਾ ਸੱਦਿਆ ਗਿਆ ਸੀ ਨਾ ਕਿ ਆਊਟ ਆਫ ਦਾ ਵੇ ਬਾਹਰੋਂ ਜਥੇਬੰਦੀਆਂ ਨੇ ਸੱਦ ਲਿਆ, ਤੇ ਹੁਣ ਜਿਹੜਾ ਹੈਗਾ ਹੁਣ ਤੇ ਜੇ ਜਥੇਦਾਰ ਸਾਹਿਬ ਇਦਾਂ ਦੀ ਕੋਈ ਕਾਲ ਦਿੰਦੇ ਆ ਤੇ ਕੀ ਕੌਮ ਫਿਰ ਖੜੀ ਹੋਵੇਗੀ?
ਪੂਰਾ ਬਿਲਕੁਲ ਬਿਲਕੁਲ ਪੰਥ ਪੂਰੀ ਤਾਂ ਉਮੜ ਕੇ ਆਵੇਗਾ, ਡਟ ਕੇ ਆਵੇਗਾ।
ਹੂੰ
ਹੁਣ ਤਾਂ ਪੰਥ ਉਡੀਕ ਰਿਹਾ ਵੀ ਜਥੇਦਾਰ ਸਾਹਿਬ ਕਦੋਂ ਕਾਲ ਦੇਣ।
ਹੂੰ ਜੀ।
ਸੋ ਹੁਣ ਇਹ ਜਥੇਦਾਰ ਸਾਹਿਬ ਕੋਲ ਆ, ਉਹ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਨੇ ਵੀ ਕਮਜ਼ੋਰੀ ਨਾ ਦਿਖਾਓ, ਡਟ ਕੇ ਖੜੋ। ਇਹ ਵੇਲਾ ਹੈ, ਇਤਿਹਾਸ ਵਿੱਚ ਤੁਹਾਡਾ ਨਾਂ ਲਿਖਿਆ ਜਾਊਗਾ ਨਾ, ਕੋਈ ਚੱਕਰ ਨਹੀਂ।
ਹੂੰ
ਔਕੜਾਂ ਆਉਂਦੀਆਂ ਰਹਿੰਦੀਆਂ ਨੇ, ਬਹੁਤ ਪੰਥ ਨੇ ਬਹੁਤ ਔਕੜਾਂ ਝੱਲੀਆਂ, ਲੋਕਾਂ ਦੇ ਪਰਿਵਾਰ ਰੁਲ ਗਏ, ਬੱਚੇ ਛੋਟੇ ਛੋਟੇ ਸੀਗੇ ਜਿਨ੍ਹਾਂ ਦੇ ਮਾਂ-ਬਾਪ ਸ਼ਹੀਦ ਹੋ ਗਏ ਦੋਨੋਂ, ਹਨਾ। ਛੋਟੇ ਛੋਟੇ ਬੱਚੇ ਕਿਵੇਂ ਪਲੇ ਨੇ, ਕਿਸ ਤਰ੍ਹਾਂ ਉਹਨਾਂ ਦੀ ਪਰਵਰਿਸ਼ ਹੋਈ ਹੈ, ਬਹੁਤ ਕੁਛ ਪੰਥ ਨੇ ਸਹਿਆ।
ਹੂੰ ਹੂੰ
ਜੇ ਆਮ ਘਰਾਂ ਦੇ ਲੋਕ ਆਪਣਾ ਆਪ ਆਪਣਾ ਜੀਵਨ ਵਾਰ ਸਕਦੇ ਆ ਪੰਥ ਲਈ, ਤਾਂ ਜਥੇਦਾਰ ਸਾਹਿਬ ਸਾਨੂੰ ਲੱਗਦਾ ਓਨੀ ਇਨਸਿਕਿਉਰ ਪੋਜੀਸ਼ਨ ਵਿੱਚ ਨਹੀਂ ਨੇ, ਹਨਾ।
ਜੀ ਜੀ।
ਸੋ ਉਹਨਾਂ ਨੂੰ ਪੰਥ ਦੀ ਆਵਾਜ਼ ਸੁਣਨੀ ਚਾਹੀਦੀ ਹੈਗੀ ਆ। ਸ਼੍ਰੀ akal takth sahib ਤੇ ਸਰਬੱਤ ਖ਼ਾਲਸਾ ਚਾਹੇ ਹੋਲੇ ਮਹੱਲੇ ਤੇ ਹੀ ਸੱਦ ਲੈਣ, ਹਨਾ, ਵਿਸਾਖੀ ਤੱਕ ਜਾਂਦਿਆਂ ਜਾਂਦਿਆਂ ਇਹਨਾਂ ਨੇ ਬਹੁਤ ਹਮਲਾਵਰ ਹੋ ਜਾਣਾ। ਸੋ ਸਰਬੱਤ ਖ਼ਾਲਸਾ ਸੱਦ ਕੇ ਪੰਥ ਦਾ ਜਜ਼ਬਾ ਬਹਾਲ ਕਰੋ ਔਰ ਜਿਹੜੇ 10-12 ਬੰਦੇ ਗੜਬੜ ਕਰ ਰਹੇ ਹੈਗੇ ਆ ਉਹਨਾਂ ਨੂੰ ਪੰਥ ਚੋਂ ਮੈਨੂੰ ਲੱਗਦੀ ਆ ਵੀ ਬਾਹਰ ਹੁਣ ਛੇਕ ਦੇਣਾ ਚਾਹੀਦਾ।
ਹੂੰ
ਹੁਣ ਬਹੁਤ ਬਹੁਤ ਹੋ ਗਿਆ, ਹੁਣ ਪੋਲੀਟੀਕਲੀ ਨਹੀਂ, ਹੁਣ ਤਾਂ ਪੰਥਕ ਤੌਰ ਤੇ, ਕਿਉਂਕਿ ਬਹੁਤ ਟਾਈਮ ਦੇ ਲਿਆ ਆਪਾਂ ਨੇ।
ਹੂੰ ਜੀ।
ਉਹ ਲਗਾਤਾਰ ਵਧਦੇ ਜਾ ਰਹੇ ਆ, ਕੋਈ ਉਹਨਾਂ ਵਿੱਚ ਰਿਮੋਰਸ ਨਹੀਂ ਹੈਗਾ, ਕੋਈ ਇੱਕ ਤਰ੍ਹਾਂ ਨਾਲ ਦੁੱਖ ਦੀ ਭਾਵਨਾ ਨਹੀਂ ਹੈ।
ਹੂੰ
ਜਿਸ ਢੰਗ ਨਾਲ ਉਹ ਲੱਗੇ ਹੋਏ ਨੇ, ਸਾਨੂੰ ਲੱਗਦਾ ਵੀ ਉਹਨਾਂ ਨੂੰ ਕੋਈ ਅਹਿਸਾਸ ਹੀ ਨਹੀਂ ਹੈਗਾ ਵੀ ਅਸੀਂ ਪੰਥ ਦੀਆਂ ਪਰੰਪਰਾਵਾਂ ਦਾ ਵਿਰੋਧ ਕਰ ਰਹੇ ਹਾਂ।
ਹੂੰ ਹੂੰ
ਹੁਣ ਸਰਬੱਤ ਖ਼ਾਲਸਾ ਸੱਦਣਾ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ ਜੀ। ਉਮੀਦ ਕਰਦੇ ਹਾਂ ਕਿ ਕਿਤੇ ਨਾ ਕਿਤੇ ਇਹੋ ਜਿਹੇ ਵੱਡੇ, ਜੇ ਆਪਾਂ ਕਹਿ ਲਈਏ ਕਿ ਸਰਬੱਤ ਖ਼ਾਲਸਾ ਜੇ ਸੱਦਿਆ ਜਾਂਦਾ ਹੈ ਤੇ ਵੱਡੀ ਪੱਧਰ ਤੇ ਜਿਹੜਾ ਹੈ ਕੌਮ ਉਸ ਦੇ ਵਿੱਚ ਸ਼ਮੂਲੀਅਤ ਕਰੇਗੀ ਤੇ ਜਿਸ ਤਰੀਕੇ ਦੇ ਮਸਲੇ ਜਿਹੜੇ ਉੱਭਰ ਰਹੇ ਨੇ ਉਹਨਾਂ ਦੇ ਜਿਹੜੇ ਹੱਲ ਨੇ ਉਹ ਕੱਢੇ ਜਾਣਗੇ ਜਾਂ ਕੌਮ ਦੇ ਲਈ ਨਵੇਂ ਜਿਹੜੇ ਟੀਚੇ ਨੇ ਉਹ ਜਿਹੜੇ ਹਨ ਉਹ ਮਿੱਥੇ ਜਾਣਗੇ।
ਸਰਦਾਰ ਅਵਤਾਰ ਸਿੰਘ ਜੀ, ਦਿੱਲੀ ਦੇ ਵਿੱਚ ਹਾਈ ਕੋਰਟ ਦੇ ਜੱਜ ਦੀ ਲੋਕਪਾਲ ਵੱਲੋਂ ਜੇ ਆਪਾਂ ਕਹੀਏ ਕਿ ਜਾਂਚ ਕੀਤੀ ਜਾ ਰਹੀ ਸੀ, ਕਿਸੇ ਮਸਲੇ ਤੇ ਜੱਜ ਦੀ ਕੰਪਲੇਂਟ ਆਈ ਹੋਈ ਸੀ, ਉਸ ਨੂੰ ਲੈ ਕੇ ਇਹ ਜਾਂਚ ਹੋ ਰਹੀ ਸੀ। ਜਦੋਂ ਸੁਪਰੀਮ ਕੋਰਟ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਸੁਪਰੀਮ ਕੋਰਟ ਦੇ ਵੱਲੋਂ ਸੋ ਮੋਟੋ ਨੋਟਿਸ ਜਿਹੜਾ ਹੈ, ਆਪਣੇ ਆਪ ਹੀ ਜਿਹੜੀ ਕਾਰਵਾਈ ਕਰਦਿਆਂ ਹੋਇਆਂ ਕਾਫੀ ਸਖਤ ਟਿੱਪਣੀਆਂ ਜਿਹੜੀਆਂ ਨੇ ਇਸ ਦੇ ਸੰਬੰਧ ਦੇ ਵਿੱਚ ਕੀਤੀਆਂ ਗਈਆਂ। ਜੇ ਅਸੀਂ ਇਸ ਨੂੰ ਸਿੱਖ ਸੰਦਰਭ ਦੇ ਵਿੱਚ ਜਾਂ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੀ ਅੱਜ ਦੀ ਪ੍ਰੈਸ ਕਾਨਫਰੰਸ ਹੋਈ ਹੈ, ਉਸ ਨੂੰ ਜੇ ਮੁਲਾਂਕਣ ਕਰਕੇ ਦੇਖਣਾ ਹੋਵੇ, ਕੀ ਕਹੋਗੇ?
ਹਾਂਜੀ, ਸੋ ਬੜਾ ਅਹਿਮ ਸਵਾਲ ਔਰ ਬੜੇ ਅਹਿਮ ਮੌਕੇ ਤੇ ਇਹ ਫੈਸਲਾ ਆਇਆ ਹੈਗਾ।
ਹੂੰ
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਿੱਕ ਠੋਕ ਕੇ ਕਿਹਾ ਵੀ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਅਹੁਦੇ ਤੋਂ ਬਰਖਾਸਤ ਕਰਿਆ, ਉਹ ਬਿਲਕੁਲ ਕਾਇਦੇ, ਨਿਯਮਾਂ ਤੇ ਕਾਨੂੰਨਾਂ ਅਨੁਸਾਰ ਕਰਿਆ, ਸਾਡੇ ਕੋਲ ਇਹ ਹੱਕ ਹੈਗਾ। ਅੱਜ ਹੀ ਸਾਰੇ ਅਖਬਾਰਾਂ ਵਿੱਚ ਖਬਰ ਛਪੀ ਹੈਗੀ ਆ, ਜਿਹੜਾ ਲੋਕਪਾਲ ਹੁੰਦਾ ਇੱਕ ਅਫਸਰ ਹੁੰਦੇ ਆ, 4-5 ਆਫੀਸਰ, ਉਹ ਕਿਸੇ ਵੀ ਆਫੀਸਰ ਦੇ ਖਿਲਾਫ ਜਾਂ ਪੋਲੀਟੀਸ਼ੀਅਨ ਦੇ ਖਿਲਾਫ ਜੇ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਆਈ ਹੋਵੇ, ਉਹਦੀ ਜਾਂਚ ਕਰਦੇ ਹੈਗੇ ਆ।
ਹੂੰ ਹੂੰ ਹੂੰ
ਸੋ ਉਹਨਾਂ ਨੇ ਇੱਕ ਦਿੱਲੀ ਹਾਈ ਕੋਰਟ ਦੇ ਜੱਜ ਦੇ ਖਿਲਾਫ ਜਾਂਚ ਸ਼ੁਰੂ ਕਰੀ ਸੀ।
ਹੂੰ
ਸੁਪਰੀਮ ਕੋਰਟ ਨੇ ਇੱਕਦਮ ਨੋਟਿਸ ਲੈਂਦਿਆਂ ਉਹ ਸਾਰੀ ਜਾਂਚ ਨੂੰ ਰੋਕਿਆ ਔਰ ਕਿਹਾ ਵੀ ਕਿਸੇ ਵੀ ਅਧਿਕਾਰੀ ਕੋਲ ਇਹ ਹੱਕ ਨਹੀਂ ਹੈ ਉਹ ਕਿਸੇ ਜੱਜ ਦੇ ਖਿਲਾਫ ਜਾਂਚ ਕਰ ਸਕੇ, ਹਨਾ।
ਹੂੰ ਹੂੰ ਜੀ।
ਇਹ ਅਦਾਲਤਾਂ ਦੇ ਸਤਿਕਾਰ ਦਾ ਮਸਲਾ, ਉਹਨਾਂ ਦੀ ਸੈਲਫ ਰਿਸਪੈਕਟ ਦਾ ਮਸਲਾ ਔਰ ਜੱਜਾਂ ਦੀ ਜਿਹੜੀ ਪਵਿੱਤਰ ਇੱਕ ਭਾਵਨਾ ਹੈਗੀ ਆ, ਜਿਸ ਆਜ਼ਾਦੀ ਦੀ ਭਾਵਨਾ 'ਚ ਉਹਨਾਂ ਨੇ ਫੈਸਲੇ ਦੇਣੇ ਆ, ਜੇ ਜੱਜਾਂ ਦੇ ਖਿਲਾਫ ਇਹ ਛੋਟੇ-ਛੋਟੇ ਆਫੀਸਰ ਆ ਜਿਹੜੇ ਇਹ ਜਾਂਚ ਕਰਨਗੇ ਤਾਂ ਉਹ ਜੱਜਾਂ ਵਿੱਚ ਆਜ਼ਾਦਾਨਾ ਫੈਸਲੇ ਲੈਣ ਦੀ ਭਾਵਨਾ ਖਤਮ ਹੋ ਗਈ।
ਹੂੰ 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 ਹੂੰ
ਅਸੀਂ ਇਹਨੂੰ ਇੱਕਦਮ ਖਤਮ ਕਰਦੇ ਹਾਂ। ਜੱਜਾਂ ਦੇ ਖਿਲਾਫ ਜੇ ਕੋਈ ਫੈਸਲਾ ਆਇਆ, ਉਹ ਜੱਜ ਸਾਹਿਬਾਨ ਆਪਣੇ ਤੌਰ ਤੇ ਦੇਖਣਗੇ, ਅਸੀਂ ਫੈਸਲਾ ਕਰਾਂਗੇ ਕਿ ਕੀ ਆ। ਹੁਣ ਇਸ ਸੰਦਰਭ ਨੂੰ ਅੱਜ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਦੇਖਿਆ ਜਾਵੇ, it means Shiromani committee ਦੇ ਛੋਟੇ-ਛੋਟੇ ਮੁਲਾਜ਼ਮਾਂ ਜਾਂ ਅਫਸਰਾਂ ਕੋਲ ਕੋਈ ਵੀ ਹੱਕ ਨਹੀਂ ਹੈ ਵੀ ਉਹ ਸਿੰਘ ਸਾਹਿਬਾਨ ਦੇ ਖਿਲਾਫ ਜਾਂਚ ਕਰਨ।
ਹੂੰ ਹੂੰ ਜੀ ਜੀ।
ਸੋ ਜੇ ਸੁਪਰੀਮ ਕੋਰਟ ਇਹ ਕਹਿ ਸਕਦੀ ਹੈ ਵੀ ਜੱਜਾਂ ਦੇ ਖਿਲਾਫ ਸਿਰਫ ਜੱਜ ਹੀ ਜਾਂਚ ਕਰਨਗੇ, ਅਸੀਂ ਸੁਪਰੀਮ ਕੋਰਟ ਦੇਖੇਗੀ, it means Akal Takht ਦੇਖੇਗਾ ਜੇ ਉਸ ਭਾਵਨਾ ਨੂੰ ਦੇਖਣਾ ਹੋਵੇ, ਨਾ।
ਹੂੰ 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 ਜੀ ਜੀ ਜੀ।
ਹਾਲਾਂਕਿ ਅਕਾਲ ਤਖਤ ਦਾ ਰੁਤਬਾ ਇੱਕ ਅਦਾਲਤੀ ਨਹੀਂ ਹੈ, ਹਨਾ, ਇਹ ਬਹੁਤ ਵੱਡਾ ਜਿਹੜਾ ਇੱਕ ਰੂਹਾਨੀ ਰੁਤਬਾ ਹੈ।
ਅਦਾਲਤਾਂ ਨਾਲੋਂ ਤੇ ਬਹੁਤ ਜ਼ਿਆਦਾ ਉੱਤੇ। ਹੂੰ ਹੂੰ
ਪਰ ਜੇ ਕੰਪੈਰੀਜ਼ਨ ਕਰਨ ਲਈ ਅਸੀਂ ਦੱਸਦੇ ਹੈਗੇ ਹਾਂ ਵੀ ਇਸ ਲਈ ਪੰਜ ਸਿੰਘ ਸਾਹਿਬਾਨ ਦੇ ਖਿਲਾਫ ਜਿਹੜੀ ਸ਼ਿਕਾਇਤ ਆਈ ਹੈ, ਉਹ ਬਾਕੀ ਦੇ ਪੰਜ ਸਿੰਘ ਸਾਹਿਬਾਨ ਹੀ ਕਰ ਸਕਦੇ, ਜਿਹਨੂੰ ਉਹਨਾਂ ਵਿੱਚੋਂ ਜੇ ਕਿਸੇ ਦੇ ਖਿਲਾਫ ਆਈ ਹੈਗੀ ਆ, ਸੋ ਉਹ ਬਾਕੀ ਦੇ ਪੰਜ ਸਿੰਘ ਸਾਹਿਬਾਨ ਹੀ ਕਰ ਸਕਦੇ ਆ।
ਜੀ।
ਸ਼੍ਰੋਮਣੀ ਕਮੇਟੀ ਨੈਤਿਕ ਤੌਰ ਤੇ ਗਲਤ ਇਨਫੋਰਮੇਸ਼ਨ ਦੇ ਰਹੀ ਆ, ਜਿਸ ਤਰ੍ਹਾਂ akali dal ਇਹ ਗਲਤ ਇਨਫੋਰਮੇਸ਼ਨ ਦੇ ਰਿਹਾ ਵੀ ਜੇ ਅਸੀਂ 7 ਮੈਂਬਰੀ ਕਮੇਟੀ ਰਾਹੀਂ ਭਰਤੀ ਕਰੀ ਤਾਂ ਸਾਡੀ ਮਾਨਤਾ ਰੱਦ ਹੋ ਜਾਏਗੀ।
ਹੂੰ
ਗਿਆਨੀ ਹਰਪ੍ਰੀਤ ਸਿੰਘ ਨੇ ਸਪਸ਼ਟ ਕਿਹਾ ਵੀ ਅਸੀਂ ਇਹੋ ਜਿਹੀ ਮਾਨਤਾ ਤੋਂ ਕਰਨਾ ਵੀ ਕੀ ਆ ਜਿਹੜੀ ਸਾਨੂੰ ਸਾਡੇ ਅਕਾਲ ਤਖਤ ਤੋਂ ਤੋੜਦੀ ਆ।
ਹੂੰ
ਸੋ ਇਹੀ ਜਿਹੀ ਮਾਨਤਾ ਨੂੰ ਅਸੀਂ ਕੀ ਕਰਨਾ ਹੈ ਨਾ ਵੀ ਜਿਹੜੀ ਸਾਨੂੰ ਸਾਡੇ ਧਰਮ ਤੋਂ ਤੋੜ ਰਹੀ ਹੈ, ਸਾਡੇ ਗੁਰੂ ਤੋਂ ਤੋੜ ਰਹੀ ਹੈ, ਸਾਡੀਆਂ ਧਾਰਮਿਕ ਸੰਸਥਾਵਾਂ ਤੋਂ ਤੋੜ ਰਹੀ ਹੈ। ਜੇ ਅਸੀਂ ਆਪਣੇ ਧਰਮ ਤੇ ਕੇਂਦਰਿਤ ਰਾਜਨੀਤੀ ਨਹੀਂ ਕਰ ਸਕਦੇ, ਫਿਰ ਅਸੀਂ ਕਰਨੀ ਕੀ ਹੈ ਰਾਜਨੀਤੀ? ਉਹਨਾਂ ਨੇ ਦੱਸਿਆ, ਕਹਿੰਦੇ ਸ਼ਿਵ ਸੈਨਾ ਧਰਮ ਦੀ ਰਾਜਨੀਤੀ ਕਰਦੀ ਹੈ।
ਬਿਲਕੁਲ, ਆਪਣੇ ਸਾਹਮਣੇ ਹੁਣ AIMM ਦਾ ਆਇਆ ਹੀ ਹੈਗਾ, 16 ਜਨਵਰੀ ਨੂੰ ਆ ਕੇ ਹਟਿਆ।
ਭਾਜਪਾ ਧਰਮ ਦੀ ਰਾਜਨੀਤੀ ਕਰਦੀ ਹੈ ਸਾਰੇ ਭਾਜਪਾਈ ਲੀਡਰ ਕੁੰਭ ਦੇ ਮੋਲੇ 'ਚ ਨਹਾ ਕੇ ਆਏ ਹੈਗੇ, ਉਹ ਇੱਕ ਧਾਰਮਿਕ ਇਵੈਂਟ ਹੈ।
ਬਿਲਕੁਲ, ਵੱਡੇ ਪੱਧਰ ਤੇ।
ਮੁੱਖ ਮੰਤਰੀ, ਪ੍ਰਧਾਨ ਮੰਤਰੀ, ਸਾਰੀਆਂ
ਔਰ ਉਹਨੂੰ ਸਰਕਾਰੀ ਇਵੈਂਟ ਦੇ ਤੌਰ ਤੇ ਪ੍ਰਮੋਟ ਵੀ ਕੀਤਾ ਜਾ ਰਿਹਾ।
ਸੋ ਕੋਈ ਮਾਨਤਾ ਰੱਦ ਨਹੀਂ ਹੁੰਦੀ। AIMM ਦਾ ਹੁਣੇ 16 ਜਨਵਰੀ ਨੂੰ ਫੈਸਲਾ ਆਇਆ, ਕੋਈ ਮਾਨਤਾ ਰੱਦ ਨਹੀਂ ਹੁੰਦੀ। ਸੋ ਇਹ ਗਲਤ ਫੈਸਲੇ ਆ ਜਿਹੜੇ ਜਿਹੜੇ akali dal ਪ੍ਰਮੋਟ ਕਰ ਰਿਹਾ ਹੈ।